ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ ਡੇਢ ਦੋ ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਤਲਬ ਬਹੁਤ ਟਾਈਮ ਦੇ ਅਸੀਂ ਐਕਸਾਈਟਡ ਸੀਗੇ ਸੱਸ ਕੁੱਟਣੀ ਦੋ ਨੂੰ ਲੈ ਕੇ, ਤੇ ਅੱਜ ਫਾਈਨਲੀ ਅਸੀਂ ਪ੍ਰੀਮੀਅਰ ਦੇਖ ਰਹੇ ਹਾਂ ਤੇ ਬਾਕੀ ਸਾਰੇ ਜਾਣੇ ਸੱਤ ਜੂਨ ਨੂੰ ਫਿਲਮ ਦੇਖ ਲੈਣਗੇ। ਤੇ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਹਨਾ, ਡਾਇਰੈਕਟਰ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਕਿਉਂਕਿ ਮੋਹਿਤ ਨੇ ਡੇਢ ਸਾਲ ਤੱਕ ਸਕ੍ਰਿਪਟ ਦੇ ਉੱਪਰ ਕੰਮ ਕਰਿਆ, ਆਰਟਿਸਟਾਂ ਦੇ ਉੱਪਰ, ਸਟੋਰੀ ਦੇ ਉੱਪਰ ਕੰਮ ਕਰਿਆ ਤੇ ਬਹੁਤ ਵਧੀਆ ਪੈਕੇਜ ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਿਲਮ ਰੈਡੀ ਹੋ ਚੁੱਕੀ ਹੈ, ਪਲੀਜ਼ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਜ਼ਰੂਰ ਵੇਖ ਕੇ ਆਓ ਜੀ ਸੱਸ ਕੁੱਟਣੀ ਦੋ। Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਦਿਲਨੂਰ ਕੌਰ ਤੇ ਅੱਜ ਅਸੀਂ ਆਏ ਹੋਏ ਹਾਂ ਪ੍ਰੀਮੀਅਰ ਤੇ ਤੇ I am so excited ਤੇ ਬਹੁਤ ਮਿਹਨਤ ਕੀਤੀ ਆ। ਹੋਪ ਕਰਦੇ ਹਾਂ ਤੁਸੀਂ ਦੇਖਣ ਜਾਓਗੇ ਸਾਡੀ ਮੂਵੀ। ਸੱਤ ਨੂੰ ਰਿਲੀਜ਼ ਹੋ ਜਾਣੀ ਆ, ਸੱਤ ਜੂਨ ਨੂੰ। ਸੋ ਹੋਪ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਊਗੀ। ਅਸੀਂ ਬਹੁਤ ਮਿਹਨਤ ਕੀਤੀ ਆ। Thank you.
ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ ਡੇਢ ਦੋ ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਤਲਬ ਬਹੁਤ ਟਾਈਮ ਦੇ ਅਸੀਂ ਐਕਸਾਈਟਡ ਸੀਗੇ ਸੱਸ ਕੁੱਟਣੀ ਦੋ ਨੂੰ ਲੈ ਕੇ, ਤੇ ਅੱਜ ਫਾਈਨਲੀ ਅਸੀਂ ਪ੍ਰੀਮੀਅਰ ਦੇਖ ਰਹੇ ਹਾਂ ਤੇ ਬਾਕੀ ਸਾਰੇ ਜਾਣੇ ਸੱਤ ਜੂਨ ਨੂੰ ਫਿਲਮ ਦੇਖ ਲੈਣਗੇ। ਤੇ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਹਨਾ, ਡਾਇਰੈਕਟਰ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਕਿਉਂਕਿ ਮੋਹਿਤ ਨੇ ਡੇਢ ਸਾਲ ਤੱਕ ਸਕ੍ਰਿਪਟ ਦੇ ਉੱਪਰ ਕੰਮ ਕਰਿਆ, ਆਰਟਿਸਟਾਂ ਦੇ ਉੱਪਰ, ਸਟੋਰੀ ਦੇ ਉੱਪਰ ਕੰਮ ਕਰਿਆ ਤੇ ਬਹੁਤ ਵਧੀਆ ਪੈਕੇਜ ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਿਲਮ ਰੈਡੀ ਹੋ ਚੁੱਕੀ ਹੈ, ਪਲੀਜ਼ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਜ਼ਰੂਰ ਵੇਖ ਕੇ ਆਓ ਜੀ ਸੱਸ ਕੁੱਟਣੀ ਦੋ। Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਦਿਲਨੂਰ ਕੌਰ ਤੇ ਅੱਜ ਅਸੀਂ ਆਏ ਹੋਏ ਹਾਂ ਪ੍ਰੀਮੀਅਰ ਤੇ ਤੇ I am so excited ਤੇ ਬਹੁਤ ਮਿਹਨਤ ਕੀਤੀ ਆ। ਹੋਪ ਕਰਦੇ ਹਾਂ ਤੁਸੀਂ ਦੇਖਣ ਜਾਓਗੇ ਸਾਡੀ ਮੂਵੀ।
ਸੱਤ ਨੂੰ ਰਿਲੀਜ਼ ਹੋ ਜਾਣੀ ਆ ਸੱਤ ਜੂਨ ਨੂੰ। ਸੋ ਹੋਪ ਕਰਦੇ ਤੁਹਾਨੂੰ ਵੀ ਪਸੰਦ ਆਊਗੀ। ਅਸੀਂ ਬਹੁਤ ਮਿਹਨਤ ਕੀਤੀ ਆ। Thank you.
ਤੁਹਾਡਾ ਬਹੁਤ ਬਹੁਤ thanks ਕਿ ਤੁਸੀਂ ਅੱਜ ਸਾਡੇ ਸਪੈਸ਼ਲ ਦਿਨ ਨੂੰ ਹੋਰ ਜ਼ਿਆਦਾ ਖਾਸ ਬਣਾਉਣ ਦੇ ਲਈ ਇੱਥੇ ਪਹੁੰਚੇ ਹੋ। ਅਸੀਂ ਸਾਰੀ ਟੀਮ ਤੁਹਾਡੇ ਦਿਲੋਂ ਸ਼ੁਕਰਾਨਾ ਕਰਦੇ ਹਾਂ। ਅੱਜ ਸਾਡੀ ਡੇਢ ਦੋ ਸਾਲ ਦੀ ਮਿਹਨਤ ਜਿਹੜੀ ਆ, ਉਹ ਫਾਈਨਲੀ ਉਸ ਮੁਕਾਮ ਤੇ ਪਹੁੰਚੀ ਹੈ। ਨੀ ਮੈਂ ਸੱਸ ਕੁੱਟਣੀ, ਮੋਹਿਤ ਬਨਵੈਤ ਹੁਣਾਂ ਵੱਲੋਂ ਲਿਖੀ, ਪ੍ਰੋਡਿਊਸ ਕੀਤੀ, ਡਾਇਰੈਕਟ ਕੀਤੀ ਫਿਲਮ ਤੁਹਾਡੇ ਸਾਰਿਆਂ ਦੇ ਸਾਹਮਣੇ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਸਾਰੀ ਟੀਮ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰ ਰਹੇ ਹਾਂ ਕਿ ਅੱਜ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਬੈਠ ਕੇ ਇਸ ਫਿਲਮ ਦਾ ਪ੍ਰੀਮੀਅਰ ਸ਼ੋਅ ਦੇਖਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮਤਲਬ ਬਹੁਤ ਟਾਈਮ ਦੇ ਅਸੀਂ ਐਕਸਾਈਟਡ ਸੀਗੇ ਸੱਸ ਕੁੱਟਣੀ ਦੋ ਨੂੰ ਲੈ ਕੇ, ਤੇ ਅੱਜ ਫਾਈਨਲੀ ਅਸੀਂ ਪ੍ਰੀਮੀਅਰ ਦੇਖ ਰਹੇ ਹਾਂ ਤੇ ਬਾਕੀ ਸਾਰੇ ਜਾਣੇ ਸੱਤ ਜੂਨ ਨੂੰ ਫਿਲਮ ਦੇਖ ਲੈਣਗੇ। ਤੇ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਹਨਾ, ਡਾਇਰੈਕਟਰ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ ਆ, ਕਿਉਂਕਿ ਮੋਹਿਤ ਨੇ ਡੇਢ ਸਾਲ ਤੱਕ ਸਕ੍ਰਿਪਟ ਦੇ ਉੱਪਰ ਕੰਮ ਕਰਿਆ, ਆਰਟਿਸਟਾਂ ਦੇ ਉੱਪਰ, ਸਟੋਰੀ ਦੇ ਉੱਪਰ ਕੰਮ ਕਰਿਆ ਤੇ ਬਹੁਤ ਵਧੀਆ ਪੈਕੇਜ ਜਿਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲੂਗਾ। ਫਿਲਮ ਰੈਡੀ ਹੋ ਚੁੱਕੀ ਹੈ, ਪਲੀਜ਼ ਸਾਰੇ ਜਾਣੇ ਆਪਣੀ ਫੈਮਿਲੀ ਨਾਲ ਜ਼ਰੂਰ ਵੇਖ ਕੇ ਆਓ ਜੀ ਸੱਸ ਕੁੱਟਣੀ ਦੋ। Thank you ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਮੈਂ ਦਿਲਨੂਰ ਕੌਰ ਤੇ ਅੱਜ ਅਸੀਂ ਆਏ ਹੋਏ ਹਾਂ ਪ੍ਰੀਮੀਅਰ ਤੇ ਤੇ I am so excited ਤੇ ਬਹੁਤ ਮਿਹਨਤ ਕੀਤੀ ਆ। ਹੋਪ ਕਰਦੇ ਹਾਂ ਤੁਸੀਂ ਦੇਖਣ ਜਾਓਗੇ ਸਾਡੀ ਮੂਵੀ। ਸੱਤ ਨੂੰ ਰਿਲੀਜ਼ ਹੋ ਜਾਣੀ ਆ ਸੱਤ ਜੂਨ ਨੂੰ। ਸੋ ਹੋਪ ਕਰਦੇ ਤੁਹਾਨੂੰ ਵੀ ਪਸੰਦ ਆਊਗੀ। ਅਸੀਂ ਬਹੁਤ ਮਿਹਨਤ ਕੀਤੀ ਆ। Thank you.